ਆਹ ਜਿਹੜੀਆਂ ਮਹਿਲਾਵਾਂ ਇਸ ਟਾਈਮ ਤੁਸੀਂ ਵੀਡੀਓ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹਨਾਂ ਨੂੰ ਤੁਸੀਂ ਅਕਸਰ ਹੁਸ਼ਿਆਰਪੁਰ ਸ਼ਹਿਰ ਦੇ ਵੱਖ-ਵੱਖ ਏਰੀਏ, ਬਾਜ਼ਾਰਾਂ 'ਚ, ਮੁਹੱਲਿਆਂ 'ਚ ਇਦਾਂ ਹੀ ਘੁੰਮਦੇ ਦੇਖਿਆ ਹੋਣਾ ਆ, ਜਿਨ੍ਹਾਂ ਵੱਲੋਂ ਪਹਿਲੋਂ ਰੇਕੀ ਕੀਤੀ ਜਾਂਦੀ ਹੈ ਤੇ ਬਾਅਦ ਵਿੱਚ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਨਿਕਲ ਜਾਂਦੀਆਂ। ਤੇ ਤਾਜ਼ਾ ਮਾਮਲਾ ਇਹ ਜਿਹੜਾ ਹੈਗਾ ਆ, 16 ਦਸੰਬਰ 2024 ਦਾ ਹੈਗਾ, ਸਤਹਿਰੀ ਰੋਡ ਦਾ, ਜਿੱਥੋਂ ਕਿ ਇੱਕ ਕੱਪੜੇ ਦੀ ਦੁਕਾਨ ਤੋਂ, ਜਿੱਥੇ ਬ੍ਰਾਂਡਡ ਜੈਕਟਾਂ, ਕੋਟ, ਸਵੈਟਰ, ਹੋਰ ਕਈ ਕੁਝ ਸਮਾਨ ਆਂਦਾ ਆ, ਉਹ ਗੇਟ ਖੁੱਲਾ ਦੇਖ ਕੇ ਪਿਛਲੀ ਸਾਈਡ ਤੋਂ ਇਹ ਵੜ ਗਈਆਂ। 8-10 ਜਨਾਨੀਆਂ ਦਾ ਇਹ ਗਰੋਹ ਹੈਗਾ ਆ। ਤੇ ਜਲਦ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਉਸ ਪੀੜਤ ਯੁਵਕ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ। ਕੀ ਨਾਮ ਹੈ ਆਪਣਾ?
ਮੇਰਾ ਨਾਮ ਬਿੱਟੂ ਸੋਤਾ ਜੀ।
ਅੱਜ ਆਪਾਂ ਥਾਣਾ ਸਿਟੀ 'ਚ ਆਏ ਹੈਗੇ ਆ, ਕੀ ਮਾਮਲਾ ਹੈਗਾ ਸਾਰਾ ਤੁਹਾਡਾ?
ਸਰ, ਮੈਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਜਨਰਲ ਸਕੱਤਰ ਪੰਜਾਬ ਹੈ ਜੀ। ਮੇਰੇ ਖਾਸ ਕਲੋਜ਼ ਮਿੱਤਰ ਆ ਆਪਣੇ ਅੰਕੁਸ਼ ਬੋਰਾ ਜੀ, ਸਤਹਿਰੀ ਰੋਡ ਤੇ। ਪਿਛਲੇ ਮਹੀਨੇ 7 ਤਰੀਕ ਨੂੰ ਉਹਨਾਂ ਦੇ ਸ਼ੋਰੂਮ ਦੇ ਵਿੱਚ ਨਾ ਕੋਈ ਬਾਹਰੋਂ ਮਾਲ ਆਇਆ ਸੀਗਾ ਇੰਪੋਰਟਡ। ਉਹ ਕੁਝ ਜਨਾਨੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਲਿਫਾਫੇ ਚੁਗਣ ਦੇ ਜਾਂ ਬੈਗ ਚੱਕਣ ਦੇ ਬਹਾਨੇ ਘੁੰਮਦੀਆਂ, ਉਹਨਾਂ ਨੇ ਉਹ ਮਾਲ ਚੋਰੀ ਕਰ ਲਿਆ ਸੀ। ਉਹ ਘੱਟੋ ਘੱਟ 2.5 ਲੱਖ ਦਾ ਕਰੀਬ ਮਾਲ ਸੀਗਾ ਔਰ ਬਾਕੀ ਸਾਡੇ ਕੋਲ ਉਹਦੇ ਫੋਟੋਜ਼, ਸੀਸੀਟੀਵੀ ਸਾਰਾ ਕੁਝ ਹੈਗਾ। ਅਸੀਂ ਐਸਐਚਓ ਸਾਹਿਬ ਨੂੰ ਮਹੀਨਾ ਹੋ ਚੱਲਾ ਦਰਖਾਸਤ ਦਿੱਤੀ ਹੋਈ ਸੀ, ਪੁਲਿਸ ਵੀ ਪੈਰਵਾਈ ਕਰਦੀ ਸੀ। ਸਾਡੀ ਜਿਹੜੀ ਫੋਰਸ ਆ, ਉਹਦੇ ਵੀ ਜਿਹੜੇ ਯੂਥ ਦੇ ਪ੍ਰਧਾਨ ਆ ਪਰਮਜੀਤ ਲਾਲ ਪੰਮਾ ਜੀ, ਉਹ ਅੱਜ ਇਹਨਾਂ ਦੇ ਪਿੱਛੇ ਲੱਗੇ ਹੋਏ ਸੀ। ਇਹ ਸ਼ਿਮਲਾ ਪਹਾੜੀ ਦੀ ਸਾਈਡ ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਦੇ ਹੱਥੇ ਲੱਗ ਗਈਆਂ, ਕੈਪਚਰ ਕਰ ਲਈਆਂ, ਜਿਨ੍ਹਾਂ ਦੇ ਵਿੱਚੋਂ ਦੋ ਲੇਡੀਜ਼ ਅਸੀਂ ਫੜ ਕੇ ਥਾਣੇ ਲੈ ਆਂਦੀਆਂ। ਬਾਕੀ ਦਾ ਜਿਹੜਾ ਇਹਨਾਂ ਦਾ ਗਰੋਹ ਸੀਗਾ 7-8 ਜਣੀਆਂ, ਉਹ ਕੋ ਆਟੋ ਕਰਕੇ ਸੁੰਦਰ ਨਗਰ ਵਾਪਸ ਆਪਣੇ ਅੱਡੇ ਤੇ ਪਹੁੰਚ ਗਈਆਂ। ਤੇ ਸਰ, ਉਹ ਬਾਹਰੋਂ ਜਿੱਦਾਂ ਜੈਕਟਾਂ, ਫਾਰਮਲ ਕੱਪੜਾ ਆਂਦਾ, ਉਹਦੇ ਲਗੇਜ ਸੀਗੇ।
ਸਮਾਨ ਕੀ ਸੀਗਾ?
ਉਹ ਜਿੱਦਾਂ ਸ਼ੋਰੂਮ ਦੇ ਬੈਕ ਸਾਈਡ ਤੇ ਗੋਡਾਊਨ ਟਾਈਪ ਬਣਿਆ ਹੋਇਆ, ਉਹਦਾ ਡੋਰ ਖੁੱਲਾ ਰਹਿ ਗਿਆ ਸੀ। ਇਹਨਾਂ ਨੇ ਤਾੜ ਰੱਖੀ ਕਿ ਦਰਵਾਜ਼ਾ ਖੁੱਲਾ ਹੋਇਆ, ਇਹ ਬਕਾਇਦਾ ਕੱਲੀਆਂ ਕੱਲੀਆਂ ਅੰਦਰ ਵੜਦੀਆਂ, ਸਮਾਨ ਪੈਕ ਆ, ਪੈਕਿੰਗ ਕਰਕੇ ਚੱਕ ਕੇ ਦੁਬਾਰਾ ਉਹਨਾਂ ਦੇ ਸ਼ੋਰੂਮ ਦੇ ਅੱਗੇ ਦੀ ਬਾਹਰ ਨਿਕਲਦੀਆਂ ਵਾ। ਉਹਨਾਂ ਦੇ ਸੀਸੀਟੀਵੀ ਫੋਟੋ ਸਾਰਾ ਕੁਝ ਸਾਡੇ ਕੋਲ ਅਵੇਲੇਬਲ ਆ।
ਇਹ ਜਿਹੜੀ ਹੈ ਕਿੱਥੇ?
ਅਸੀਂ ਨਾਨਕ ਭਾਜੀ ਨੂੰ ਲੈ ਕੇ ਪਹਿਲਾਂ ਆਪਾਂ ਜਿਹੜਾ ਦੁਸਹਿਰਾ ਗਰਾਊਂਡ ਸਾਈਡ ਆਪਾਂ ਦੋ ਵਾਰੀ ਰੇਡ ਕੀਤੀ ਸੀਗੀ, ਐਸਐਚਓ ਸਾਹਿਬ ਨੇ ਡਿਊਟੀ ਲਾਈ ਸੀ ਉਹਨਾਂ ਦੀ। ਉਧਰੋਂ ਫਿਰ ਸਾਨੂੰ ਪਤਾ ਲੱਗਾ ਸੀ ਕਿ ਸਾਡੇ ਏਰੀਏ ਦੀ ਨਹੀਂ, ਇਹ ਸੁੰਦਰ ਨਗਰ ਏਰੀਏ ਦੀਆਂ ਵਾ। ਤੇ ਹੁਣ ਇਹਨਾਂ ਦਾ ਕਨਫਰਮ ਹੋ ਗਿਆ ਕਿ ਵਾਕਈ ਸੁੰਦਰ ਨਗਰ ਏਰੀਏ ਦੀਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਲੇਡੀਜ਼ ਅੰਦਰ ਹੈਗੀਆਂ ਜਿਨ੍ਹਾਂ ਦੀ ਅਰੈਸਟ ਪਈ ਆ।
ਇਹ ਜਿਸ ਹਿਸਾਬ ਨਾਲ ਇਹ ਫੜੀਆਂ ਗਈਆਂ, ਲੱਗਦਾ ਵੀ ਇਹ ਪ੍ਰੋਫੈਸ਼ਨਲ ਜਿਹੜੀਆਂ ਚੋਰ ਆ ਜਾਂ?
ਸਰ, ਇਹਨਾਂ ਦਾ ਤਾਂ ਫਿਰ ਇਹ ਕੰਮ ਹੀ ਆ। ਆਪਾਂ ਪਹਿਲਾਂ ਵੀ ਕਈ ਨਿਊਜ਼ਾਂ ਦੇਖੀਆਂ ਹੀ ਆ ਕਿ ਸ਼ਹਿਰ ਦੇ ਵਿੱਚ ਜਾਂ ਘਰ ਕੋਈ ਖੁੱਲਾ ਆ, ਕੋਈ ਟੁੱਲੂ ਪੰਪ ਚੋਰੀ ਹੋ ਰਿਹਾ ਜਾਂ ਘਰ ਦੇ ਬਾਹਰ ਕੋਈ ਸਮਾਨ ਪਿਆ, ਉਹ ਚੋਰੀ ਕਰ ਲੈਂਦੀਆਂ ਇਹ। ਇਹਨਾਂ ਦੇ ਨਾਲ ਉੱਥੇ ਕੁਝ ਸਾਨੂੰ ਹੋਰ ਵੀ ਲੇਡੀਜ਼ ਮਿਲੀਆਂ, ਜਿਨ੍ਹਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਪ੍ਰੋਫੈਸ਼ਨਲ ਇਹਨਾਂ ਦਾ ਧੰਦਾ ਹੀ ਚੋਰੀ ਦਾ ਵਾ। ਇਹ 10-12 ਜਨਾਨੀਆਂ ਦਾ ਗਰੋਹ ਬਣਿਆ ਹੋਇਆ ਕਿ ਸ਼ਹਿਰ ਦੇ ਵਿੱਚ ਦਿਨੇ ਤਹਿਕੀਕਾਤ ਕਰਦੀਆਂ ਰਹਿੰਦੀਆਂ ਕਿੱਥੇ ਕੀ ਪਿਆ, ਬਾਅਦ ਦੇ ਵਿੱਚ ਇਹ ਕੋਈ ਬੰਦਿਆਂ ਨੂੰ ਸੱਦਦੀਆਂ ਵਾ, ਉਹ ਚੀਜ਼ ਗਾਇਬ ਕਰ ਦਿੰਦੀਆਂ ਵਾ।
ਤੇ ਆਪਾਂ ਹੁਣ ਕੀ ਮੰਗ ਕਰਦੇ ਆ?
ਸਾਡੀ ਤਾਂ ਬੇਨਤੀ ਇਹੀ ਆ ਸਰ ਵੀ ਦੇਖੋ, ਸ਼ਹਿਰ ਦੇ ਵਿੱਚ ਬਹੁਤ ਮਾਹੌਲ ਖਰਾਬ ਆ, ਹਰ ਥਾਂ ਚੋਰੀ, ਹਰ ਦਿਨ ਚੋਰੀ। ਤੇ ਇੱਕ ਗਰੀਬ ਬੰਦਾ ਤਾਂ ਮਸੀਂ ਅੱਗੇ ਕਾਰੋਬਾਰ ਕਰਦਾ, ਉਹ ਬਿਜ਼ਨਸਮੈਨ ਬੰਦਾ ਹੋਵੇ ਤਾਂ ਵੀ ਆ, ਉਹ ਮਾਤੜ ਬੰਦੇ ਆ, ਉਹਨਾਂ ਨੇ ਮਸੀਂ ਸ਼ੋਰੂਮ ਨੂੰ ਸਟੈਂਡ ਕੀਤਾ। ਸਾਡੀ ਤਾਂ ਬੇਨਤੀ ਇਹੀ ਆ ਪ੍ਰਸ਼ਾਸਨ ਨੂੰ ਕਿ ਇਹਨਾਂ ਦਾ ਪੂਰਾ ਗਰੋਹ ਫੜਿਆ ਜਾਵੇ, ਇਹਨਾਂ ਤੋਂ ਜਿਹੜੀਆਂ ਪਹਿਲਾਂ ਵੀ ਚੋਰੀਆਂ ਹੋਈਆਂ ਉਹ ਵੀ ਮਾਲ ਰਿਕਵਰ ਕੀਤਾ ਜਾਵੇ ਤੇ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।